ਕੀ ਭਗਵੰਤ ਮਾਨ ਡੰਮੀ ਸੀਐਮ ਬਣ ਚੁੱਕੇ ਨੇ? ਕੀ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਜਰੀਵਾਲ ਦੇ ਨਾਲ ਸਮਝੌਤਾ ਕੀਤਾ ਹੈ ਕਿ ਤੁਸੀਂ ਜੋ ਮਰਜ਼ੀ ਪੰਜਾਬ ਦੇ ਵਿੱਚ ਕਰੋ, ਪਰ ਮੈਨੂੰ ਸੀਐਮ ਰਹਿਣ ਦਿਓ? ਇਸ ਨੂੰ ਲੈ ਕੇ ਚਰਚਾ ਕਰਦੇ ਹਾਂ, ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਭਗਵੰਤ ਮਾਨ ਨੂੰ ਲੈ ਕੇ ਨਵੀਆਂ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ। ਕੀ ਭਗਵੰਤ ਮਾਨ ਡੰਮੀ ਸੀਐਮ ਬਣ ਚੁੱਕੇ ਨੇ? ਉਹਨਾਂ ਨੇ ਦਿੱਲੀ ਦੇ ਨਾਲ, ਕੇਜਰੀਵਾਲ ਦੇ ਨਾਲ ਸਮਝੌਤਾ ਕੀਤਾ ਕਿ ਮੈਨੂੰ ਸੀਐਮ ਰਹਿਣ ਦਿਓ, ਤੁਸੀਂ ਜੋ ਮਰਜ਼ੀ ਪੰਜਾਬ ਆ ਕੇ ਕਰੋ।
ਗਗਨ, ਉਹਨਾਂ ਤੇ ਇਲਜ਼ਾਮ ਤਾਂ ਇਹੀ ਲੱਗ ਰਹੇ ਨੇ ਤੇ ਜੋ ਕਾਰ ਵਿਹਾਰ ਦੇਖਿਆ ਜਾਵੇ, ਕਾਰੇ ਸਰਕਾਰ ਦੇਖਿਆ ਜਾਵੇ, ਉਹਦੇ ਚ ਤਾਂ ਇਹ ਦੀ ਝਲਕ ਪੈਂਦੀ ਹੈ। ਚਰਚਾ ਇਹ ਚੱਲੀ ਹੈ ਕਿ ਪੰਜਾਬ ਦੇ ਅੰਦਰ ਪੰਜਾਹ ਐਸੇ ਵਿਅਕਤੀਆਂ ਨੂੰ ਕਾਨੂੰਨੀ ਅਫਸਰ ਕਹਿ ਲਈਏ, ਲਾ ਅਫਸਰ, ਕਾਨੂੰਨੀ ਮਾਹਰਾਂ ਦੇ ਤੌਰ ਦੇ ਉੱਤੇ ਨਿਯੁਕਤ ਕੀਤਾ ਜਾ ਰਿਹਾ ਜਿਹੜੇ ਦਿੱਲੀ ਤੋਂ ਬੇਰੁਜ਼ਗਾਰ ਹੋ ਗਏ। ਯਾਨੀ ਕਿ ਦਿੱਲੀ 'ਚ ਸਰਕਾਰ ਸੀ, ਜਿਹੜੇ ਉੱਥੇ ਦਿੱਲੀ ਸਰਕਾਰ ਦੇ ਲਾ ਅਫਸਰ ਸੀ, ਕਾਨੂੰਨੀ ਮਾਹਿਰ ਸੀ, ਕਾਨੂੰਨੀ ਸਲਾਹਕਾਰ ਸੀ, ਉਹ ਸਾਰਿਆਂ ਨੂੰ ਪੰਜਾਬ ਲਿਆਂਦਾ ਜਾ ਰਿਹਾ, ਉਹਨਾਂ ਨੂੰ ਫਿੱਟ ਕੀਤਾ ਜਾ ਰਿਹਾ।
ਉਹਨਾਂ ਨੂੰ ਫਿੱਟ ਕੀਤਾ ਜਾ ਰਿਹਾ।
ਹੁਣ ਉਹ ਫਿੱਟ ਕੌਣ ਕਰਾ ਰਿਹਾ? ਮੈਂ ਤਾਂ ਨਹੀਂ ਕਰਾ ਰਿਹਾ, ਤੁਸੀਂ ਤਾਂ ਨਹੀਂ ਕਰਾ ਰਹੇ, ਕੋਈ ਹੋਰ ਤਾਂ ਨਹੀਂ ਕਰਾ ਰਿਹਾ। ਕੌਣ ਕਰਵਾ ਰਿਹਾ ਹੋਣਾ? ਅਰਵਿੰਦ ਕੇਜਰੀਵਾਲ। ਪੰਜਾਬ ਦੇ ਮੀਡੀਆ ਗਲਿਆਰਿਆਂ 'ਚ ਚਰਚਾ ਅੱਜ ਦੀ ਨਹੀਂ, ਲਗਭਗ ਉਸ ਵੇਲੇ ਦੀ ਹੈ ਸੋਲਾਂ ਮਾਰਚ ਦੋ ਹਜ਼ਾਰ ਬਾਈ ਦੀ, ਜਦੋਂ ਤੋਂ ਮੁੱਖ ਮੰਤਰੀ ਨੇ ਸਹੁੰ ਚੁੱਕੀ ਹੈ। ਇਹ ਕਹਿੰਦੇ ਨੇ, ਕਈ ਕਹਿ ਕਹਿ ਸਕਦੇ ਨੇ ਕਿ ਜਿਵੇਂ ਜਿਵੇਂ ਰੰਗ ਪਈ ਜਾਂਦਾ ਉਵੇਂ ਉਵੇਂ ਗੂੜਾ ਹੋਈ ਜਾਂਦਾ, ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਇਹ ਚਰਚਾਵਾਂ ਆਪਣੇ ਸਿਖਰ ਤੇ ਗਈਆਂ, ਇਹ ਪੱਕੀਆਂ ਹੁੰਦੀਆਂ ਗਈਆਂ, ਇਹ ਧਾਰਾਵਾਂ ਸੱਚ ਵਾਂਗੂ ਦਿਖਾਈ ਦੇਣ ਲੱਗੀਆਂ, ਚਾਹੇ ਇਹ ਸੱਚ ਹੈ ਜਾਂ ਨਹੀਂ ਹੈ। ਅੱਜ ਪੰਜਾਬ ਦੇ ਸਾਬਕਾ ਮਾਲ ਮੰਤਰੀ ਵਿਕਰਮ ਮਜੀਠੀਆ ਮੈਦਾਨ 'ਚ ਆਏ ਨੇ ਇਸ ਮਾਮਲੇ 'ਚ ਲੈ ਕੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਅੰਦਰ ਉਹ ਲੋਕਾਂ ਦੀ ਨਿਯੁਕਤੀ ਕੀਤੀ ਜਾ ਰਹੀ ਹੈ ਜਿਹੜੇ ਦਿੱਲੀ ਤੋਂ ਬੇਰੁਜ਼ਗਾਰ ਹੋ ਕੇ ਆ ਰਹੇ ਨੇ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ। ਉਹਨਾਂ ਨੇ ਸਵਾਲ ਚੁੱਕੇ ਕਿ ਪੰਜਾਬ ਦੇ ਬਹੁਤ ਗੰਭੀਰ ਮਸਲੇ ਨੇ, ਹਾਲਾਂਕਿ ਉਹਨਾਂ ਨੂੰ ਆਪਣੇ ਗਿਰੇਬਾਨ 'ਚ ਵੀ ਝਾਤ ਮਾਰਨੀ ਚਾਹੀਦੀ ਹੈ, ਪਰ ਉਹ ਮਸਲੇ ਉਸ ਮੁਕਾਬਲੇ ਅੱਜ ਜ਼ਿਆਦਾ ਜਿਹੜਾ ਕਹਿ ਲਈਏ ਕਿ ਪੰਜਾਬ ਦੇ ਲਈ ਸੰਕਟ ਵਾਲੇ ਨੇ, ਚਾਹੇ ਉਹ ਭਾਖੜਾ ਪ੍ਰਬੰਧਕ ਬੋਰਡ ਦਾ ਮਸਲਾ ਹੈ, ਪੰਜਾਬ ਦੇ ਹੋਰ ਕਈ ਮਸਲੇ ਨੇ, ਉਹ ਸਾਰੇ ਮਸਲੇ ਕੀ ਉਹ ਲੋਕ ਹੱਲ ਕਰ ਪਾਉਣਗੇ? ਮੇਰੇ ਇੱਕ ਸਿੱਧੀ ਸਿੱਧਾ ਸਪਸ਼ਟ ਜੀ ਗੱਲ ਹੁੰਦੀ ਹੈ ਕਿ ਜਿਹਦੇ ਬਾਰੇ ਤੁਹਾਨੂੰ ਪਤਾ ਨਹੀਂ ਹੁੰਦਾ, ਤੁਸੀਂ ਉਸ ਕੰਮ ਨੂੰ ਸਹੀ ਤਰੀਕੇ ਨਾਲ ਕਰ ਨਹੀਂ ਪਾਉਂਦੇ। ਵਾਕਈ ਇਹ ਗੱਲ ਹੈ ਕਿ ਜਿੰਨੀ ਕੁ ਦਿੱਲੀ ਦੀਆਂ ਟੀਮਾਂ ਹੁਣ ਤੱਕ ਪੰਜਾਬ 'ਚ ਆਈਆਂ, ਉਹਨਾਂ ਦੇ ਕੋਈ ਵੀ ਸਾਰਥਕ ਨਤੀਜੇ ਨਹੀਂ ਹੈ। ਚਾਹੇ ਤੁਸੀਂ ਦਿੱਲੀ ਦੇ ਅਵਿਨ ਕੁਮਾਰ ਨੂੰ ਦੇਖ ਲਓ, ਇੱਕ ਇਹਨਾਂ ਨੇ ਆਰਥਿਕ ਸਲਾਹਕਾਰ ਲਾਇਆ ਸੀ, ਉਹਦਾ ਕੋਈ ਰਿਜ਼ਲਟ ਦੇਖ ਲਓ, ਤੁਹਾਡੇ ਸਾਹਮਣੇ ਕੁਛ ਨਹੀਂ, ਕਿਉਂਕਿ ਬਜਟ 'ਚ ਵੀ ਤਾਂ ਦਿਖਣਾ ਚਾਹੀਦਾ ਸੀ ਨਾ ਕਿ ਜੋ ਕੋਈ ਉਸ ਵਿਅਕਤੀ ਨੇ ਕੀਤਾ ਹੋਵੇ, ਤਾਂ ਉਹਦਾ ਕੋਈ ਸਾਰਥਕ ਨਤੀਜਾ ਨਹੀਂ ਹੈਗਾ। ਕੇਜਰੀਵਾਲ ਦੇ ਤੇ ਭਗਵੰਤ ਮਾਨ ਦੀ ਸੈਟਿੰਗ ਹੈ ਜਾਂ ਨਹੀਂ ਹੈ, ਇਹ ਤਾਂ ਅਲੱਗਾ ਗੱਲ ਹੈ, ਪਰ ਇਹ ਗੱਲ ਇਹ ਜ਼ਰੂਰ ਹੈ ਕਿ ਜੋ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਵਿਚਕਾਰ ਜਿਹੜੀਆਂ ਤਲਖੀਆਂ ਨੇ ਉਹ ਹਮੇਸ਼ਾ ਜੱਗ ਜ਼ਾਹਰ ਰਹੀਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਖਾਸ ਕਰਕੇ ਜਦੋਂ ਭਗਵੰਤ ਮਾਨ ਕੇਜਰੀਵਾਲ ਦੇ ਬਾਹਰ ਆਉਣ ਤੋਂ ਬਾਅਦ ਤੇ ਪਹਿਲਾਂ ਜਿਵੇਂ ਉਹਨਾਂ ਦੀ ਐਕਟੀਵਿਟੀ ਸੀ, ਉਹਦੇ ਵਿੱਚ ਜਦੋਂ ਮੇਲ ਕਰਕੇ ਦੇਖਦੇ ਆ, ਉਹ ਉਵੇਂ ਨਹੀਂ। ਮਜੀਠੀਆ ਕਹਿੰਦੇ ਕਿ ਭਗਵੰਤ ਮਾਨ ਨੇ ਸੈਟਿੰਗ ਕੀਤੀ ਹੈ ਕਿ ਤੁਸੀਂ ਮੇਰੇ ਕੋਲੇ ਸਿਰਫ ਹਰਾ ਪੈਨ ਰਹਿਣ ਦਿਓ, ਮੁੱਖ ਮੰਤਰੀ ਮੈਨੂੰ ਰਹਿਣ ਦਿਓ, ਜਿੱਥੇ ਸਾਈਨ ਕਰਾਉਣੇ ਹੋਏ ਕਰਾ ਕਰ ਦਿਆ ਕਰੂੰ, ਤੁਸੀਂ ਜੋ ਮਰਜ਼ੀ ਕਰ ਲਓ। ਯਾਨੀ ਕਿ ਉਹ ਤਾਂ ਕਾਫੀ ਗੰਭੀਰ ਮਸਲੇ ਵੱਲ ਲੈ ਕੇ ਜਾਂਦੇ ਆ। ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਕਿ ਸੁਪਰ ਸੀਐਮ ਦੇ ਤੌਰ ਦੇ ਉੱਤੇ ਹੁਣ ਮਨੀਸ਼ ਸਿਸੋਦੀਆ ਡਿਕਟੇਟ ਕਰ ਰਹੇ ਆ। ਕਿਹਾ ਗਿਆ ਕਿ ਕਈ ਵਿਭਾਗਾਂ ਦੀਆਂ ਮੀਟਿੰਗਾਂ ਉਹਨਾਂ ਦੇ ਮੰਤਰੀਆਂ ਦੀ ਗੈਰ ਹਾਜ਼ਰੀ ਦੇ ਵਿੱਚ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੇ ਲਈਆਂ ਨੇ। ਸਵਾਲ ਤਾਂ ਇਹੀ ਹੈ ਨਾ ਕਿ ਉਹ ਕਿਸ ਹੈਸੀਅਤ 'ਚ ਲੈ ਰਹੇ ਨੇ। ਭਗਵੰਤ ਮਾਨ ਨੇ ਕੀ ਉਹਨਾਂ ਨੂੰ ਰੋਕਿਆ ਨਹੀਂ? ਕੀ ਕਿਹਾ ਨਹੀਂ ਪਾਰਟੀ ਹਾਈ ਕਮਾਨ ਨੂੰ? ਇਹਦਾ ਮਤਲਬ ਇਹ ਹੈ ਕਿ ਭਗਵੰਤ ਮਾਨ ਗੋਡੇ ਟੇਕ ਚੁੱਕੇ ਨੇ। ਜੇ ਉਹ ਮੀਟਿੰਗਾਂ ਹੋਈਆਂ, ਨਹੀਂ ਤਾਂ ਉਹ ਹੋਣੀਆਂ ਹੀ ਨਹੀਂ ਸੀ ਚਾਹੀਦੀਆਂ। ਦੇਖੋ, ਓਥ ਆਫ ਸੀਕ੍ਰੇਸੀ ਦਾ ਮਸਲਾ ਹੈ, ਅਹੁਦੇ ਦੇ ਭੇਦ ਗੁਪਤ ਰੱਖਣ ਦਾ ਜਿਹੜਾ ਸਹੁੰ ਚੁੱਕੀ ਆ ਤੁਸੀਂ ਤੁਸੀਂ ਉਸ ਸਹੁੰ ਨੂੰ ਤੋੜ ਰਹੇ ਹੋ ਕਿਸੇ ਐਸੇ ਵਿਅਕਤੀ ਨੂੰ ਜਿਹੜਾ ਕਿ ਉਹਦਾ ਕੋਈ ਹੱਕ ਹੀ ਨਹੀਂ ਬਣਦਾ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਖਾਮੋਸ਼ ਹੋ ਜਾਂਦੇ ਆ ਤੇ ਫਿਰ ਕਰਦੇ ਆ, ਮੈਂ ਕਹਿਣਾ ਤਾਂ ਨਹੀਂ ਚਾਹੀਦਾ, ਵਿਅੰਗ ਕੱਸਦੇ ਆ, ਸਟਾਇਰ ਕੱਸਦੇ ਆ, ਆਪਣੇ ਉਸ ਅੰਦਾਜ਼ 'ਚ ਆ ਜਾਂਦੇ। ਮੇਰੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਜੋ ਮਰਜ਼ੀ ਕਰੋ, ਕਿਸੇ ਤੇ ਕੋਈ ਟਿੱਪਣੀ ਕਰਨੀ ਹੈ ਸਿਆਸੀ ਰੂਪ ਦੇ ਵਿੱਚ ਕਰਨੀ, ਨਹੀਂ ਕਰਨੀ, ਜੇ ਜੇ ਤੁਸੀਂ ਆਹੀ ਕੁਛ ਕਰਨਾ ਹੈ, ਜੇ ਤੁਸੀਂ ਚੁਟਕਲੇ ਸੁਣਾਉਣੇ ਨੇ, ਇਹ ਤਾਂ ਅਸੀਂ ਜੁਗਨੂ ਹਾਜ਼ਰ ਜਦੋਂ ਮਰਜ਼ੀ YouTube ਤੇ ਸੁਣ ਲਈਏ, ਸਾਡੇ ਅਸੀਂ ਜਦੋਂ ਮਰਜ਼ੀ ਸੁਣ ਸਕਦੇ ਹਾਂ, ਭਰੇ ਪਈ ਹੈ YouTube ਤੁਹਾਡੇ ਨਾਲ ਚੁਟਕਲਿਆਂ ਦੇ ਨਾਲ। ਸਾਨੂੰ ਲੋਕਾਂ ਨੂੰ ਚਾਹੀਦਾ ਕਿ ਉਹਨਾਂ ਦੇ ਕੰਮ ਹੋਣੇ ਚਾਹੀਦੇ ਨੇ, ਪੰਜਾਬ ਦੇ ਜਿਹੜੇ ਵੱਡੇ ਮਸਲੇ ਨੇ ਉਹ ਹੱਲ ਹੋਣੇ ਚਾਹੀਦੇ ਨੇ ਤੇ ਪੰਜਾਬ ਦੀ ਪ੍ਰਭੂ ਸੱਤਾ, ਪੰਜਾਬ ਦੇ ਲੋਕਾਂ ਨੇ ਆਪਣੀ ਪ੍ਰਭੂ ਸੱਤਾ ਚੁਣ ਕੇ ਤੁਹਾਨੂੰ ਤੁਹਾਡੇ ਹੱਥਾਂ 'ਚ ਦਿੱਤੀ ਆ, ਉਹ ਕਿਸੇ ਐਸੇ ਵਿਅਕਤੀਆਂ, ਆਪਣੇ ਪਾਰਟੀ ਦੇ ਆਕਾਵਾਂ, ਸੁਪਰੀਮੋਆਂ ਦੇ ਹੱਥ 'ਚ ਨਾ ਨਾ ਦਿਓ ਜਿਹਦੇ ਨਾਲ ਪੰਜਾਬ ਦੀ ਪ੍ਰਭੂ ਸੱਤਾ ਨੂੰ ਠੇਸ ਪਹੁੰਚੇ, ਪੰਜਾਬੀਆਂ ਦੇ ਮਨਾਂ ਨੂੰ ਠੇਸ ਪਹੁੰਚੇ।
ਤਾਂ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਵੱਡੇ ਇਲਜ਼ਾਮ ਖੜ੍ਹੇ ਕੀਤੇ ਨੇ। ਉਹਨਾਂ ਨੇ ਆਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਡੰਮੀ ਸੀਐਮ ਬਣ ਚੁੱਕੇ ਨੇ। ਭਗਵੰਤ ਮਾਨ ਨੇ ਕੇਜਰੀਵਾਲ ਦੇ ਨਾਲ ਸਮਝੌਤਾ ਕੀਤਾ ਕਿ ਮੈਨੂੰ ਸੀਐਮ ਰਹਿਣ ਦਿਓ, ਤੁਸੀਂ ਪੰਜਾਬ ਆ ਕੇ ਜੋ ਮਰਜ਼ੀ ਕਰੇ ਜਾਓ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਕਿਹੜਾ ਰੂਪ ਲੈਂਦੀ ਹੈ।